ਕਿਉਂਕਿ ਮੈਨੂੰ ਲੱਗਦਾ ਇਸ ਇੰਜਰੀ ਨਾਲ ਐਨਸਥੀਸੀਆ ਜਦੋਂ ਦਿੱਤਾ ਹੈਗਾ ਤੇ ਉਹਦੇ ਵਿੱਚ ਕਿਤੇ ਵੱਧ ਘੱਟ ਹੋਇਆ ਹੈਗਾ ਔਰ ਇਹੋ ਜਿਹੀ ਜਾਂਚ ਹੋਣੀ ਚਾਹੀਦੀ ਆ। ਬਟ ਕਿਉਂਕਿ ਦੇਖੋ, ਇਹ ਵੱਡੇ ਹਸਪੀਟਲਸ ਹੈਗੇ ਆ, ਇਹਨਾਂ ਨਾਲ ਕਾਗਜ਼ਾਂ ਦੀ ਲੜਾਈ ਨਹੀਂ ਲੜੀ ਜਾ ਸਕਦੀ। ਇਹਨਾਂ ਨਾਲ ਤਾਂ ਬੇਸਿਕਲੀ ਮੈਨੂੰ ਲੱਗਦਾ ਕਿ ਜੇ ਅਸੀਂ ਪੋਸਟਮਾਰਟਮ ਵੀ ਨਹੀਂ ਕਰਾਉਂਦੇ, ਕਿਉਂਕਿ ਪੋਸਟਮਾਰਟਮ ਜਿਹੜੇ ਆ ਘਰ ਦੇ ਕਰਾਉਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਮੇਰਾ ਤਾਂ ਸਾਰਾ ਕੁਝ ਚਲੇ ਗਿਆ ਤੇ ਮੈਂ ਪੋਸਟਮਾਰਟਮ ਨਹੀਂ ਕਰਾਉਣਾ, ਔਰ ਉਸ ਪੋਜੀਸ਼ਨ 'ਚ ਵੀ ਹੈ ਨਹੀਂ ਕਿ ਜਿੱਥੇ ਅਸੀਂ ਉਹਨੂੰ ਉਹਨਾਂ ਦੇ ਫਾਦਰ ਨੂੰ ਇਹ ਕਹਿ ਸਕੀਏ। ਸੋ ਹੈ ਬਹੁਤ ਵੱਡਾ ਨੁਕਸਾਨ ਹੈ, ਪੰਜਾਬ ਦਾ ਨੁਕਸਾਨ ਹੈ।
ਪੰਜਾਬ ਦਾ ਨੁਕਸਾਨ ਹੈ। ਵਰਿੰਦਰ ਘੁੰਮਣ ਕੋਈ ਸੋਚ ਵੀ ਨਹੀਂ ਸਕਦਾ ਸੀ। ਜਦੋਂ ਸ਼ਾਮ ਨੂੰ ਇਹ ਖਬਰ ਆਉਂਦੀ ਆ, ਪਹਿਲਾਂ ਯਕੀਨ ਕਰਨਾ ਹੀ ਔਖਾ ਸੀਗਾ, ਕਿਉਂਕਿ ਜੇਕਰ ਕੋਈ ਬੈੱਡ ਤੇ ਪਿਆ ਹੈਗਾ, ਬਿਮਾਰ ਹੈਗਾ, ਬੰਦਾ ਉਹਦਾ ਸੋਚ ਸਕਦਾ, ਪਰ ਵਰਿੰਦਰ ਘੁੰਮਣ।
ਨਹੀਂ, ਵੈਸੇ ਵੀ ਚਲੋ ਕਿਤੇ ਕੋਈ ਐਕਸੀਡੈਂਟ ਹੋ ਗਿਆ, ਕੋਈ ਮੈਂ ਕਹਿੰਦਾ ਇਦਾਂ ਦਾ ਕੁਝ ਹੋ ਗਿਆ, ਬਟ ਸਿੰਪਲ ਆਪਰੇਸ਼ਨ ਸ਼ੋਲਡਰ, ਕਿਉਂਕਿ ਮੈਨੂੰ ਲੱਗਦਾ ਸਪੋਰਟਸ ਦੇ ਵਿੱਚ ਇਹ ਚੀਜ਼ਾਂ ਤਾਂ ਸਾਡੇ ਆਮ ਹੈਗੀਆਂ, ਕਿਉਂਕਿ ਇੰਜਰੀ ਹੋ ਗਈ, ਉਹਦੇ ਤੋਂ ਬਾਅਦ ਆਪਰੇਟ ਕਰਾ ਲਿਆ। ਲੇਕਿਨ ਬਹੁਤ ਔਰ ਮੈਨੂੰ ਲੱਗਦਾ ਇਹੋ ਜਿਹੇ ਹਸਪੀਟਲ ਵੀ ਇਹੋ ਜਿਹੀਆਂ ਚੀਜ਼ਾਂ ਕਰਦੇ ਆ। ਤੁਸੀਂ ਕੋਈ ਪ੍ਰੀਕਾਸ਼ਨ, ਮਤਲਬ ਮੈਨੂੰ ਮੈਂ ਲੀਗਲੀ ਤਾਂ ਨਹੀਂ ਕਹਿ ਸਕਦਾ ਅੱਜ ਇਸ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਸਮਝਦਾ, ਬਟ ਮੈਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਅਣਗਹਿਲੀ ਜ਼ਰੂਰ ਹੋਈ ਹੈ।